ਮੈਂ ਨਾ ਇਸ ਗੱਲ 'ਚ ਸਟਰੋਂਗਲੀ ਬਲੀਵ ਕਰਦਾ।
So, same
school ਪੜ੍ਹਦੇ ਆ ਪਿੰਡਾਂ ਵਾਲੇ ਆਪਾਂ, ਸਮਝ ਨਹੀਂ ਹੁੰਦੀ ਸੀ, ਇਹਨੂੰ Manifestation ਕਹਿੰਦੇ ਆ।
ਰਮਨ ਸੋਢੀ ਨੂੰ ਕੋਈ ਜਾਣਦਾ ਸੀ?
ਮੈਂ ਕਹਿ ਰਿਹਾ, ਮੈਂ ਸੋਚਿਆ today I'm sitting with you ਤੇ that was my Manifestation.
ਨਾ, ਨਾ, Raman Sodhi, ਨਾ ਨਾ, ਮੈਂ ਤਾਂ ਉਹੀ ਕਹਿਣਾ, ਰਮਨ ਸੋਢੀ ਕੀ ਸੀ? ਕੁਛ ਨਹੀਂ ਸੀਗਾ ਰਮਨ ਸੋਢੀ। ਮੈਂ ਪੁਰਾਣਾ ਜਾਣਦਾ ਤੁਹਾਨੂੰ, ਇੱਕ ਆਮ ਪਿੰਡ ਰਣਜੀਤਗੜ੍ਹ ਤੋਂ ਕਿੱਥੇ ਕਿੱਥੇ। ਹੁਣ ਰਮਨ ਸੋਢੀ ਨੂੰ ਦੁਨੀਆ ਦੇ punjabi ਸਾਰੇ ਤਕੜੇ ਤਕੜੇ ਅਮੀਰ ਜਾਣਦੇ ਆ, ਤਕੜੇ ਤਕੜੇ ਵਪਾਰੀ ਜਾਣਦੇ ਆ, ਤਕੜੇ ਤਕੜੇ ਬਾਗਾਂ ਲਾਉਣ ਵਾਲੇ, ਕੋਈ ਕਾਜੂ ਲਾਉਣ ਵਾਲਾ, ਕੋਈ ਅਖਰੋਟ ਲਾਉਣ ਵਾਲਾ, ਚੰਗੀਆਂ ਚੰਗੀਆਂ ਕੁੜੀਆਂ ਮੁੰਡੇ ਜਿਹੜੇ ਪ੍ਰਾਪਰਟੀ ਦੇ ਵਿੱਚ ਦੁਬਈਆਂ ਦੇ ਵਿੱਚ ਉਹ ਜਾਣਦੇ ਆ। ਸਾਰੇ punjab ਦੇ ਪੋਲੀਟੀਸ਼ੀਅਨ ਤਾਂ ਜਾਣਦੇ ਜਾਂਦੇ ਆ, ਦੇਸ਼ ਵਿਦੇਸ਼ 'ਚ ਜਿੱਥੇ punjabi ਉਹ ਬੈਠਾ ਜਾਂਦਾ। So what else you want? Raman Sodhi ਵਾਸਤੇ ਹੋ ਸਕਦਾ ਮਾਈਟ ਬੀ ਤੁਹਾਡੇ ਕੋਲ ਪੈਸੇ ਨਾ ਹੋਣ ਓਨੇ, ਤੁਸੀਂ ਲਿਮੋ ਤੇ ਨਾ ਆਓ ਜਾਂ ਰੋਲਸ ਰਾਇਸ ਤੇ ਨਾ ਆਓ, ਲੇਕਿਨ ਜਿਹਦੇ ਘਰੇ ਰੋਲਸ ਰਾਇਸ ਖੜੀ ਹੈ ਉਹ ਰਮਨ ਸੋਢੀ ਨੂੰ ਗੇਟ ਖੋਲ ਦੇ। This is all manifest, I think.
ਬਹੁਤ ਮਿਹਰਬਾਨੀ ਪ੍ਰਧਾਨ ਜੀ।
Thank you Sodhi ਸਾਹਿਬ। ਪਰ 2-3 ਮਹੀਨਿਆਂ ਬਾਅਦ ਜ਼ਿਆਦਾ ਲੇਟ ਕਰ ਦਿੰਦੇ ਹੋ, 4 ਮਹੀਨਿਆਂ ਬਾਅਦ, 15 ਕੁ ਦਿਨ ਬਾਅਦ ਇੱਕ ਅੱਧੀ, ਕਿਉਂਕਿ ਤੁਹਾਡਾ ਸੁਨੇਹਾ, ਸਾਡੀ ਗੱਲ ਵਿਸਤਾਰਪੂਰਵਕ, ਕਈ ਵਾਰੀ ਨਾ ਸਾਨੂੰ ਸਵਾਦ ਨਹੀਂ ਆਉਂਦਾ ਕਿਸੇ ਨੂੰ ਇੰਟਰਵਿਊ ਦੇਣ ਦਾ।
ਫਿਰ ਬੁੱਧੀਜੀਵ ਕਹਿਣ ਲੱਗ ਪੈਂਦੇ ਨੇ ਵੀ ਇਹ ਕਾਂਗਰਸੀ ਹੋ ਗਿਆ।
ਨਹੀਂ ਚਲੋ ਫਿਰ ਇਹ ਤਾਂ ਇਹ ਤੁਸੀਂ ਨਾ ਵੀ ਕਹੋਗੇ ਤਾਂ ਵੀ ਕਹਿਣਾ ਕਿਸੇ ਨੇ। ਜਦੋਂ ਤੁਸੀਂ ਸੁਖਬੀਰ ਜੀ ਨਾਲ ਬੈਠੇ ਹੋਏ ਤਾਂ ਉਹਨਾਂ ਕਹਿਣਾ ਇਹ ਅਕਾਲੀ ਦਲ ਹੋ ਗਿਆ, ਜਾਂ ਮਾਨ ਸਾਹਿਬ ਨਾਲ ਬੈਠੇ ਹੋਏ ਤਾਂ ਉਹਨਾਂ ਨੇ ਕਹਿਣਾ ਨਹੀਂ ਯਾਰ ਇਹ ਭਗਵੰਤ ਮਾਨ ਦਾ ਖਾਸ ਹੈ।
ਉਦੋਂ ਕਹਿੰਦੇ ਹਾਂਜੀ। ਨਹੀਂ, ਮਾਨ ਬਾਰੇ ਵੀ ਕਹਿੰਦੇ ਤਾਂ ਭਗਵੰਤ ਦੇ ਆੜੀ ਹੈ, ਭਗਵੰਤ ਦੇ ਦੋਸਤ ਹਾਂ ਅਸੀਂ, ਸ਼ਰੇਆਮ ਹੈ।
ਨਹੀਂ ਨਹੀਂ, ਤੁਸੀਂ ਸਾਰਿਆਂ ਦੇ ਆੜੀ ਹੋ।
ਅਸੀਂ ਰਾਜਾ ਵੜਿੰਗ ਦੇ ਵੀ ਦੋਸਤ ਹੈ, ਸੁਖਬੀਰ ਬਾਦਲ ਨਾਲ ਸਾਡੀ ਬਹੁਤ ਵਧੀਆ ਯਾਰੀ ਹੈ।
This is the best thing in you. ਆੜੀ ਹਰ ਇੱਕ ਨਾਲ ਰੱਖਣੀ ਚਾਹੀਦੀ ਹੈ, ਹਰ ਇੱਕ ਬੰਦੇ ਦੀਆਂ ਚੰਗੀਆਂ ਚੀਜ਼ਾਂ ਨੂੰ ਲੋਕਾਂ ਤੱਕ ਪਹੁੰਚਾਉਣਾ ਚਾਹੀਦਾ ਹੈ। ਬਹੁਤਾ ਨੈਗੇਟਿਵ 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 ਜਿਹੜਾ ਮੀਡੀਆ ਹੈਗਾ ਉਹਦੀ ਕੋਈ ਬਹੁਤ ਸ਼ਲਾਘਾ ਨਹੀਂ ਕਰਦੇ। ਪੋਜ਼ਿਟਿਵ ਜਦੋਂ ਤੁਸੀਂ ਗੱਲ, ਤੁਸੀਂ ਹਮੇਸ਼ਾ ਸਨਸਨੀ ਕਰੋ। ਇੱਕ ਸਨਸਨੀ ਆਉਂਦਾ ਹੁੰਦਾ ਸੀ ਕੇਸ, ਮੈਂ ਉਹ ਕਹਿੰਦੇ ਬੰਦ ਕਰ ਯਾਰ, ਆਲਦੋ ਉਹ ਤਾਂ ਨੈਸ਼ਨਲ ਉਹ ਸੀਗਾ ਕਿ what is this nonsense all time, ਸਨਸਨੀ ਸਨਸਨੀ ਯਾਰ।
ਆਹ ਰਿਸ਼ਤੇ ਰੱਖਣਾ ਗੁਨਾਹ ਥੋੜਾ, ਜੇ ਪੱਤਰਕਾਰ ਹੋ ਤਾਂ ਤੁਹਾਡੀਆਂ ਦੁਸ਼ਮਣੀਆਂ ਥੋੜਾ ਸਭ ਨਾਲ ਹੋ ਸਕਦੀਆਂ।
Why not? ਉਸ ਬੰਦੇ ਦੀਆਂ ਚੰਗੀਆਂ ਚੀਜ਼ਾਂ, ਨੈਗੇਟਿਵ ਚੀਜ਼ਾਂ ਵੀ ਉਹਨਾਂ ਨਾਲ ਬੈਠ ਕੇ ਗੱਲਬਾਤ ਕਰਕੇ, 24 ਘੰਟੇ ਤੁਹਾਡੇ ਕੋਲ ਚੈਨਲ ਤੇ ਸਮਾਨ ਹੀ ਹੋਵੇ ਵੀ ਖੋਲਤੀ ਪੋਲ, ਚੱਕ ਤੇ ਫੱਟੇ, ਮਾਂਜਤਾ ਬਾਟਾ, what is this?
ਵੈਸੇ ਵੀ ਮੈਂ ਬਾਈ ਜੀ ਇਹ ਮਹਿਸੂਸ ਕਰਦਾ ਕਿ ਬੀਇੰਗ ਅ ਜਰਨਲਿਸਟ ਰਾਜਾ ਵੜਿੰਗ ਨੂੰ ਮੈਂ ਕਿਸੇ ਸਵਾਲ ਨੂੰ ਪੁੱਛਣ ਤੋਂ ਗੁਰੇਜ਼ ਨਾ ਕਰਾਂ, ਪਰ ਬੈਕ ਐਂਡ ਤੇ ਮੇਰੀ ਰਾਜਾ ਵੜਿੰਗ ਨਾਲ ਜੇ ਚੰਗੀ ਲਿਹਾਜ਼ ਆ ਤਾਂ ਉਹ 'ਚ ਗੁਨਾਹ ਕੀ ਹੈ?
ਹਾਂ, ਤੁਹਾਡਾ ਇਹ ਮਕਸਦ ਨਹੀਂ ਹੋਣਾ ਚਾਹੀਦਾ।
ਹਾਂ,
ਸਵਾਲ ਕਰੋ, ਪਰ ਇਹ ਮਕਸਦ ਨਹੀਂ ਹੋਣਾ ਚਾਹੀਦਾ ਅੱਜ ਮਾਂਜਣਾ ਹੈ।
ਹਾਂ, ਪ੍ਰੋਫੈਸ਼ਨ ਨਾਲ ਕੰਪਰੋਮਾਈਜ਼ ਨਹੀਂ ਕਰਨਾ ਚਾਹੀਦਾ। ਮੈਨੂੰ ਲੱਗਦਾ ਹੈ ਕਿ ਆਫਟਰ that ਜਾਂ ਬਿਯੋਂਡ that ਤੁਹਾਡੇ ਰਿਲੇਸ਼ਨਸ ਨੇ ਤਾਂ ਕੋਈ ਮਾੜੀ ਗੱਲ ਨਹੀਂ।
ਪਰ to be very ਇਹ ਨਾ 5 ਸਾਲਾਂ ਦਾ ਬਹੁਤ ਜ਼ਿਆਦਾ ਹੋ ਉਹ ਕਹਿੰਦਾ ਮਾਂਜਣਾ ਹੈ, ਇਹਨੂੰ ਮਾਂਜਣਾ, ਇਹਨੂੰ ਠੋਕਣਾ ਹੈ।
ਲੀਡਰਾਂ ਦੇ ਵੀ ਤਾਂ ਆਪਸ ਰਿਲੇਸ਼ਨ ਇਹ ਚੱਲ ਰਿਹਾ ਕਨੈਕਟੀਵਿਟੀ ਵਾਲਾ ਕੰਮ। ਇਹ ਉਹ ਲੋਕ ਕਰਦੇ ਆ ਵੜਿੰਗ ਸਾਹਿਬ ਜਿਹੜੇ ਨੌ ਸਿੱਖੀ ਆਏ ਆ ਨਾ ਸਾਡੀ ਲਾਈਨ ਦੇ ਵਿੱਚ, ਜਿਹੜੇ ਨੌ ਸਿੱਖੀ ਹੈ ਤੇ ਜਿਨ੍ਹਾਂ ਨੂੰ ਫੇਮ ਸਿਕਨੈਸ ਹੈ।
ਜਰਨਲਿਜ਼ਮ ਦੀ ਬਹੁਤੇ ਨੂੰ ਨੌਲੇਜ ਨਹੀਂ ਹੈ।
ਫੇਮ ਸਿਕਨੈਸ। ਮੈਨੂੰ ਹੁੰਦਾ ਕਿ ਕਿਸੇ ਬੰਦੇ ਨੂੰ ਤੁਸੀਂ ਪੁੱਛਣਾ ਕਿ ਤੇਰੇ ਫਾਦਰ ਸਾਹਿਬ ਦਾ ਕੀ ਹਾਲ ਹੈ, ਕਿਸੇ ਨੂੰ ਪੁੱਛਣਾ ਤੇਰੀ ਮਾਂ ਦੇ ਖਸਮ ਦਾ ਕੀ ਹਾਲ ਹੈ, ਰਿਸ਼ਤਾ ਸੇਮ ਹੈ। ਤੁਹਾਡੇ ਪੁੱਛਣ ਦਾ ਲਹਿਜ਼ਾ, ਇੰਟਰੋਗੇਸ਼ਨ ਨਹੀਂ ਹੋਣੀ ਚਾਹੀਦੀ। ਮੈਨੂੰ ਲੱਗਦਾ ਹੈ ਕਿ ਮੈਂ ਇਹਦੇ ਚ ਸਿਆਸਤਦਾਨਾਂ ਦਾ ਵੀ ਬਹੁਤ ਧੰਨਵਾਦੀ ਹਾਂ, ਇਨਕਲੂਡਿੰਗ you also, ਕਿ ਦੁਨੀਆ ਦਾ ਕੋਈ ਐਸਾ ਸਵਾਲ ਨਹੀਂ ਹੈ ਜਿਹੜਾ ਨਹੀਂ ਪੁੱਛਿਆ, ਪਰ ਮੈਨੂੰ ਲੱਗਦਾ ਸਭ ਤੋਂ ਵੱਡਾ ਕੰਪਲੀਮੈਂਟ ਇਹ ਮਿਲਦਾ ਕਿ ਸੱਭਿਅਕ ਤਰੀਕੇ ਦੇ ਨਾਲ ਤੁਹਾਡਾ ਡਾਇਲੌਗ ਹੋਣਾ ਚਾਹੀਦਾ। ਅਸੀਂ ਇਹ 30 ਮਿੰਟ ਬੈਠ ਕੇ 40 ਮਿੰਟ ਗੱਲਾਂ ਕੀਤੀਆਂ, ਮੈਨੂੰ ਲੱਗਦਾ ਨਹੀਂ ਹੈ ਕਿ ਇੱਕ ਦੂਜੇ ਨੂੰ ਅਸੀਂ ਅਨਕੰਫਰਟੇਬਲ ਫੀਲ ਕਰਾਇਆ। ਤਾਂ Dialogue ਹੋਣਾ ਚਾਹੀਦਾ, ਸਵਾਲ ਜਿਹੜਾ ਮਰਜ਼ੀ ਹੋਵੇ।
No, not at all.
ਮੈਨੂੰ ਅੱਜ ਤੱਕ ਕਿਸੇ ਨੇ ਮਨਾ ਨਹੀਂ ਕੀਤਾ।
ਔਰ ਤੁਹਾਨੂੰ ਕਦੇ ਕਿਸੇ ਨੇ ਇੰਟਰਵਿਊ ਦੇਣ ਤੋਂ ਮਨਾ ਨਹੀਂ ਕੀਤਾ ਹੋਣਾ।
ਬਿਲਕੁਲ ਠੀਕ ਹੈ।
ਜਿਹੜੇ ਨੂੰ ਤੁਸੀਂ ਕਿਹਾ ਹੋਣਾ, ਉਹਨਾਂ ਕਹਿੰਦਾ ਸੋਢੀ ਸਾਹਿਬ ਆ ਜਾਓ ਜੀ।
ਈਵਨ ਆਪ ਅਪਰੋਚ ਕਰ ਲੈਂਦੇ ਆ ਜੀ ਬੰਦੇ।
ਮੈਂ ਕਹਿੰਦਾ ਕਿ ਕੋਈ ਝਾੜੂ, ਕੋਈ ਪ੍ਰਤਾਪ ਬਾਜਵਾ, ਕੋਈ ਰਾਜਾ ਵੜਿੰਗ, ਕੋਈ ਸੁਖਬੀਰ ਬਾਦਲ, anybody, I don't think so ਕਿ ਕਿਉਂ, ਵਾਈ? ਇਹ ਮੈਂ ਦੂਜਿਆਂ ਨੂੰ ਵੀ ਦੱਸਣਾ ਚਾਹੁੰਦਾ ਕਿਉਂਕਿ ਐਵਰੀਬਾਡੀ ਫੀਲਸ ਕਿ ਚੰਗੇ ਤਰੀਕੇ ਦੇ ਨਾਲ ਔਖੇ ਤੋਂ ਔਖੇ ਸਵਾਲ ਪੁੱਛੇ ਜਾ ਸਕਦੇ ਹਨ ਤੇ ਉਹਨਾਂ ਦੇ ਉੱਤਰ ਮਿਲ, that's why.
ਪੁੱਛੇ ਜਾ ਸਕਦੇ। ਬਹੁਤ ਮਿਹਰਬਾਨੀ ਜੀ, thank you.
Thank you Raman ji, ਬਹੁਤ ਬਹੁਤ ਧੰਨਵਾਦ।